ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਜਗਜੀਤ ਸਿੰਘ ਡੱਲੇਵਾਲ ਜੀ ਪਿਛਲੇ 34 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਆ। ਆਪਣੀਆਂ ਜਾਇਜ਼ ਤੇ ਹੱਕੀ ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨੀ ਤੇ ਜਵਾਨੀ ਨੂੰ ਬਚਾਉਣ ਵਾਸਤੇ ਪੰਜਾਬ ਦੀਆਂ ਨੂੰ ਉਹ ਲੜਾਈ ਲੜ ਰਹੇ ਆ। ਅਸੀਂ ਪੰਜਾਬ ਰੋਡਵੇਜ਼ PRTC Punbus contract worker union 25/11 ਵੱਲੋਂ ਡਟਵੀਂ ਹਮਾਇਤ ਦਾ ਜਿਹੜਾ ਐਲਾਨ ਕੀਤਾ ਹੋਇਆ। ਕੱਲ੍ਹ ਨੂੰ 10 ਵਜੇ ਤੋਂ ਲੈ ਕੇ ਤੇ ਅਸੀਂ 2 ਵਜੇ ਤੱਕ ਜਿਹੜੀਆਂ ਮੁਕੰਮਲ ਬੱਸਾਂ ਦਾ ਚੱਕਾ ਜਾਮ ਕਰਕੇ ਉਹਨਾਂ ਦੇ ਵੱਡੇ ਪੱਧਰ ਤੇ ਇਕੱਠ ਕਰਕੇ ਉਹਨਾਂ ਦੇ ਧਰਨਿਆਂ ਦੇ ਵਿੱਚ ਸ਼ਮੂਲੀਅਤ ਕਰਾਂਗੇ। ਨਾਲ ਹੀ ਅਸੀਂ ਪੰਜਾਬ ਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਡੱਲੇਵਾਲ ਸਾਹਿਬ ਜੀ ਦੀ ਸਿਹਤ ਜਿਹੜੀ ਦਿਨੋਂ ਦਿਨ ਨਾਜ਼ੁਕ ਹੁੰਦੀ ਜਾ ਰਹੀ ਹੈ, ਸਿਹਤ ਨੂੰ ਮੁੱਖ ਰੱਖਦੇ ਹੋਏ ਨਿੱਜੀ ਦਖਲ ਦੇ ਕੇ ਕੇਂਦਰ ਸਰਕਾਰ ਤੋਂ ਮੰਗਾਂ ਮਨਵਾਈਆਂ ਜਾਣ। ਜੇਕਰ ਉਹਨਾਂ ਦੀ ਸਿਹਤ ਨਾਲ ਕਿਸੇ ਤਰ੍ਹਾਂ ਦਾ ਖਿਲਵਾੜ ਹੁੰਦਾ ਜਾਂ ਕੋਈ ਉਹਨਾਂ ਨਾਲ ਜ਼ਬਰਦਸਤੀ ਹੁੰਦੀ ਹੈ ਤਾਂ ਪੰਜਾਬ ਦੇ ਵਿੱਚ ਮਾਹੌਲ ਆ ਜਿਹੜਾ ਉਹ ਸੁਖਾਵਾਂ ਨਹੀਂ ਰਹਿਣਾ ਤੇ ਆਉਣ ਵਾਲੇ ਦਿਨਾਂ 'ਚ ਵੀ ਸਾਨੂੰ ਆਵਾਜ਼ ਮਾਰਨਗੇ ਤਾਂ ਅਸੀਂ ਸਰਕਾਰੀ ਟਰਾਂਸਪੋਰਟ ਨੂੰ ਠੱਲ੍ਹ ਕੇ ਜਿਹੜਾ ਉਹਨਾਂ ਦੀ ਹਮਾਇਤ ਤੇ ਉਤਰਾਂਗੇ। ਬਿਲਕੁਲ ਜੀ, ਸਵੇਰੇ ਤੋਂ 7 ਵਜੇ ਤੋਂ ਬੰਦ ਦੀ ਕਾਲ ਆ। 7 ਵਜੇ ਤੋਂ ਲੈ ਕੇ ਜਿੰਨੇ ਰੋਡ ਆ ਅਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਰਲ ਕੇ ਬੰਦ ਕਰ ਦੇਣੇ ਆ। ਬੱਸਾਂ ਤੇ ਆਵਾਜਾਈ ਸਮੁੱਚੀ ਠੱਪ ਆ। ਹੋਰ ਵੀ ਵੱਖ-ਵੱਖ ਜਥੇਬੰਦੀਆਂ ਤੋਂ ਜਿਹੜਾ ਸਾਨੂੰ ਸਮਰਥਨ ਕਿਸਾਨ ਜਥੇਬੰਦੀਆਂ ਨੂੰ ਮਿਲ ਰਿਹਾ ਤੇ ਉਹਦੇ 7 ਤੋਂ 4 ਵਜੇ ਤੱਕ ਪੰਜਾਬ ਦਾ ਕੋਈ ਵੀ ਵਿਅਕਤੀਆਂ ਨੂੰ ਬਾਹਰ ਨਹੀਂ ਨਿਕਲਣਾ, ਕੋਈ ਵੀ ਨਿਕਲਣ ਵੀ ਨਹੀਂ ਦੇਣਾ। ਸੋ ਬੇਨਤੀ ਆ ਵੀ ਸਾਰੇ ਹੀ ਜਥੇਬੰਦੀਆਂ, ਸਾਰੇ ਪੰਜਾਬ ਦੇ ਲੋਕ ਇਸ ਬੰਦ ਨੂੰ ਸਮਰਥਨ ਨੂੰ ਕਾਮਯਾਬ ਕਰਨ 'ਚ ਹਿੱਸਾ ਬਣਨ।
ਪੂਰੇ ਪੰਜਾਬ ਦੇ ਵਿੱਚ ਕਾਲ ਆ ਕਿ
ਬਿਲਕੁਲ ਜੀ, ਇਹ ਪੂਰੇ ਪੰਜਾਬ ਦੀਆਂ PRTC Punbus ਦੀਆਂ ਜਿੰਨੇ ਵੀ 27 ਡਿਪੂ ਆ, 27 ਡਿਪੂਆਂ 'ਚ ਬੰਦ ਦੀ ਕਾਲ ਹੈ ਤੇ ਮੁਕੰਮਲ ਆ ਜਿਹੜਾ ਠੋਕਵੀਂ ਡਟਵੀਂ ਹਮਾਇਤ ਆ ਜਿਹੜੀ ਕਿਸਾਨ ਜਥੇਬੰਦੀਆਂ ਦੀ ਕੀਤੀ ਜਾਊਗੀ।
ਨਾਮ ਆ ਜੀ ਔਰ ਕੱਲ੍ਹ ਜਿਹੜਾ ਸਮਰਥਨ ਦੇ ਰਹੇ ਹੋ, ਕੀ ਕਹੋਗੇ ਇਸ ਬਾਰੇ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ, ਮੈਂ ਡਿਪੂ ਪ੍ਰਧਾਨ ਆ ਤੇ ਕੱਲ੍ਹ ਨੂੰ ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਆ, ਅਸੀਂ ਉਹਨਾਂ ਦੀ ਡਟਵੀਂ ਹਮਾਇਤ ਕਰ ਰਹੇ ਹਾਂ। ਕੱਲ੍ਹ ਤੋਂ ਸਾਡੀ ਪੰਜਾਬ ਰੋਡਵੇਜ਼ ਪਨਬੱਸ ਦਾ ਕੱਲ੍ਹ ਤੋਂ 10 ਵਜੇ ਤੋਂ ਲੈ ਕੇ 2 ਵਜੇ ਤੱਕ ਮੁਕੰਮਲ ਚੱਕਾ ਜਾਮ ਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਬੂਟਾ ਭੁੱਲਰ ਤੇ ਤੁਸੀਂ ਵੇਖ ਰਹੇ ਹੋ sach bolda news channel, ਜੋ ਕਿ ਮੇਰੇ ਬਹੁਤ ਅਜ਼ੀਜ਼ ਸੱਜਣ ਬਲਕਰਨ ਕੌਲਧਾਰ ਜੋ ਇਸ ਚੈਨਲ ਨੂੰ ਚਲਾਉਂਦੇ ਨੇ ਤੇ ਪੰਜਾਬ ਭਰ ਦੇ ਵਿੱਚ ਜਿੰਨਾ ਏਰੀਆ ਪੰਜਾਬ ਦਾ, ਉਹਦੇ ਵਿੱਚ ਜਿੰਨੇ ਵੀ ਵੱਖ-ਵੱਖ ਜ਼ਿਲ੍ਹੇ ਨੇ, ਉਹ ਸਾਰਿਆਂ ਨੂੰ ਇਹ ਕਵਰ ਕਰਦੇ ਨੇ। ਜਿੰਨੀਆਂ ਵੀ ਖਬਰਾਂ ਹੁੰਦੀਆਂ ਨੇ, ਜਿੰਨੇ ਵਿਸ਼ੇ ਮੁੱਦੇ ਹੁੰਦੇ ਨੇ, ਚਾਹੇ ਖਬਰ ਨਿਊਜ਼ ਬੈਡ ਹੋਵੇ ਜਾਂ ਅੱਛੀ ਹੋਵੇ, ਮੇਲਾ ਹੋਵੇ, ਸਾਰਿਆਂ ਨੂੰ ਕਵਰ ਕਰਦੇ ਨੇ। ਸੋ ਫਟਾਫਟ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਲਾਜਵਾਬ ਖਬਰਾਂ ਹੁੰਦੀਆਂ ਨੇ, ਲਾਜਵਾਬ ਮਤਲਬ ਚੀਜ਼ਾਂ ਤੁਹਾਨੂੰ ਇਹ ਦਿਖਾਉਂਦੇ ਰਹਿੰਦੇ ਨੇ ਔਰ ਬਹੁਤ ਸਾਰੇ ਵਿਸ਼ੇ ਹੁੰਦੇ ਨੇ ਔਰ ਕਈ ਵਾਰ ਬੈਡ ਨਿਊਜ਼ ਦੇ ਵਿੱਚੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਆ। ਬਹੁਤ ਚੀਜ਼ਾਂ ਹੀ ਖਬਰਾਂ ਦੇ ਵਿੱਚੋਂ ਸਿੱਖਦੇ ਆ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਾਈ ਜੀ ਹੁਣੀ ਬਹੁਤ ਮਿਹਨਤ ਕਰਦੇ ਨੇ ਇਸ ਚੈਨਲ ਦੇ ਉੱਪਰ। ਤੁਹਾਨੂੰ ਘਰੇ ਬੈਠਿਆਂ ਨੂੰ ਤੁਹਾਡੀ ਝੋਲੀ ਦੇ ਵਿੱਚ ਬਹੁਤ ਪਿਆਰੀਆਂ ਪਿਆਰੀਆਂ ਖਬਰਾਂ, ਬਹੁਤ ਚੰਗੀਆਂ ਖਬਰਾਂ, ਬਹੁਤ ਮਾੜੀਆਂ ਵੀ ਖਬਰਾਂ ਲਿਆਉਂਦੇ ਨੇ, ਪਰ ਆਫਟਰ ਆਲ ਨਿਊਜ਼ ਚੈਨਲ ਦਾ ਕੰਮ ਇਹੀ ਹੁੰਦਾ ਆ। ਸੋ ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰ ਲਓ, sach bolda news channel. Thank you so much.